ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਰੁੱਖ ਲਗਾਓ ਮੁਹਿੰਮ ਤਹਿਤ ਹਲਕਾ ਵਿਧਾਇਕ ਦਲਬੀਰ ਸਿੰਘ ਟੌਂਗ ਦੀ ਰਹਿਨੁਮਾਈ ਹੇਠ ਅੱਜ ਬਾਬਾ ਬੁੱਧ ਸਿੰਘ ਨਗਰ ਸਠਿਆਲਾ ਵਿਖੇ ਹਰਜਿੰਦਰ ਸਿੰਘ ਭਲਵਾਨ ਦੀ ਹਾਜ਼ਰੀ ਵਿੱਚ ਬੂਟੇ ਲਗਾਏ ਗਏ। ਇਸ ਮੌਕੇ ਡੀਐਸਪੀ ਬਾਬਾ ਬਕਾਲਾ ਸਾਹਿਬ ਸੁਰਿੰਦਰਪਾਲ ਸਿੰਘ ਤੇ ਚੌਂਕੀ ਇੰਚਾਰਜ ਸਠਿਆਲਾ ਤਜਿੰਦਰ ਸਿੰਘ ਤੇ ਬਲਾਕ ਪ੍ਰਧਾਨ ਸਰਵਨ ਸਿੰਘ ਬਲਸਰਾਏ ਨੇ ਬੂਟੇ ਲਗਾਉਣ ਦੀ ਸੇਵਾ ਨਿਭਾਈ। ਬਾਬਾ ਬਕਾਲਾ ਸਾਹਿਬ ਤੋਂ ਪੱਤਰਕਾਰ ਸੁਖਵਿੰਦਰ ਸਿੰਘ ਗਿੱਲ ਦੇ ਨਾਲ ਹਰਮਨਪ੍ਰੀਤ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Baba Bakala Sahib.
ਬਾਬਾ ਬੁੱਧ ਸਿੰਘ ਨਗਰ ਵਿੱਚ ਆਏ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਸਰਵਣ ਸਿੰਘ ਸਰਾਏ ਬਲਸਰਾਏ ਤੋਂ। ਸਾਨੂੰ ਬੁੱਧ ਸਿੰਘ ਨਗਰ ਦੇ ਸਮੂਹ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਜੋ ਹੁਕਮ ਲਾਇਆ ਸੀਗਾ, ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਵਤਨ ਦੀ ਮਿੱਟੀ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਸਾਡਾ ਜਿਹੜਾ ਸੁਨੇਹਾ ਵਾ ਲੋਕਾਂ ਤੱਕ ਪਹੁੰਚਾਉਣਾ। ਸੋ ਜਿਹੜੀ ਸਰਕਾਰ ਆ, ਉਹ ਹਰਿਆਲੀ ਤਹਿਤ ਹਰਿਆਲੀ ਨੂੰ ਬਰਕਰਾਰ ਰੱਖਣ ਵਾਸਤੇ ਰੁੱਖਾਂ ਦੀ ਜਿਹੜੀ ਘਾਟ ਨੂੰ ਪੂਰਾ ਕਰ ਰਹੀ ਆ। ਸੋ ਹਰ ਪਿੰਡ ਪਿੰਡ ਵਿੱਚ ਰੁੱਖ ਲਗਾ ਰਹੀ ਆ। ਅਸੀਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਦਲਬੀਰ ਸਿੰਘ ਜੀ ਟੌਂਗ, ਜਿਨ੍ਹਾਂ ਨੇ ਸਾਨੂੰ ਹੁਕਮ ਲਾਇਆ ਕਿ ਤੁਸੀਂ ਪਿੰਡ ਪਿੰਡ ਜਾ ਕੇ ਇਹ ਮੁਹਿੰਮ ਨੂੰ ਹੁੰਗਾਰਾ ਦੇਣਾ, ਜਿਸ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਬਾਬਾ ਬਕਾਲਾ ਸਾਹਿਬ, ਸਾਡੇ ਏਐਸਆਈ ਸਾਹਿਬ ਚੌਂਕੀ ਇੰਚਾਰਜ ਤੇਜਿੰਦਰ ਸਿੰਘ ਜੀ ਸਠਿਆਲਾ, ਉਹਨਾਂ ਨੇ ਵੀ ਇੱਥੇ ਆ ਕੇ ਸ਼ਿਰਕਤ ਕੀਤੀ ਤੇ ਅਸੀਂ ਆਹ ਜਿਹੜੇ ਬੂਟੇ ਲਾ ਕੇ ਅੱਜ ਇਹ ਮੁਹਿੰਮ ਦੀ ਸ਼ੁਰੂਆਤ।
ਮੈਨੂੰ ਕ- ਪਰਸੋਂ ਸ਼ਨੀਵਾਰ ਮੈਨੂੰ ਸਰਪੰਚ ਸਾਹਿਬ ਮੇਰੇ ਕੋਲ ਆਏ ਸੀਗੇ, ਜਿਨ੍ਹਾਂ ਨੇ ਕਿਹਾ ਕਿ ਸਠਿਆਲੇ ਅਸੀਂ ਆਪਣੇ ਪਿੰਡ ਦੇ ਵਿੱਚ ਹੈਂ ਬੁੱਧ ਸਿੰਘ ਨਗਰ ਦੇ ਵਿੱਚ ਸਠਿਆਲੇ ਵਿੱਚ ਅਸੀਂ ਬੂਟਾ ਲਗਾਉਣਾ, ਸਰ ਜ਼ਰੂਰ ਪਹੁੰਚੋ। ਪੰਜਾਬ ਸਰਕਾਰ ਵੱਲੋਂ ਹਰੇਕ ਸਾਲ ਜਿਹੜੀ ਹੈ ਰੁੱਖ ਲਾਓ ਮੁਹਿੰਮ ਚਲਾਈ ਜਾਂਦੀ ਹੈ। ਇਸ ਸਾਲ ਸ਼ੁਰੂਆਤ ਵਿੱਚ ਮੈਂ ਡੀਐਸਪੀ ਬਾਬਾ ਬਕਾਲਾ ਇੱਥੇ ਉਚੇਚੇ ਤੌਰ ਤੇ ਪਹੁੰਚਿਆ ਤੇ ਮੈਂ ਪਿੰਡ ਵਾਸੀਆਂ ਨੂੰ ਇਸ ਦੇ ਲਈ ਇਨਕਰੇਜ ਕਰਦਾ ਕਿ ਉਹ ਆਪਣੇ ਪਿੰਡ ਦੇ ਵਿੱਚ ਜਿੱਥੇ ਵੀ ਖਾਲੀ ਥਾਂ ਮਿਲਦੀ ਆ, ਵੱਧ ਤੋਂ ਵੱਧ ਬੂਟੇ ਲਗਾਉਣ, ਕਿਉਂਕਿ ਤੁਸੀਂ ਇਸ ਮੌਸਮ ਦੇ ਵਿੱਚ ਇਸ ਸਾਲ ਔਰ ਪਿਛਲੇ ਸਾਲ ਦੇਖਿਆ ਕਿ ਗਰਮੀ ਕਿੰਨੀ ਜ਼ਿਆਦਾ ਪਈ ਹੈ। ਇਹ ਸਿਰਫ ਇਸੇ ਕਰਕੇ ਮੌਸਮ ਵਿੱਚ ਤਬਦੀਲੀ ਹੋ ਰਹੀ ਹੈ ਕਿ ਸਾਡੇ ਰੁੱਖ ਬਹੁਤ ਘੱਟ ਨੇ, ਜਿਹੜੇ ਹੈ ਵੀ ਨੇ ਉਹ ਵੀ ਵੱਢੇ ਜਾ ਰਹੇ ਨੇ ਦਿਨੋਂ ਦਿਨ। ਇਹਨਾਂ ਤੇ ਮੈਂ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਜਿਹੜੇ ਰੁੱਖ ਹੈ ਇਹ ਬਿਨਾਂ ਮਤਲਬ ਤੇ ਨਾ ਕੱਟੇ ਜਾਣ ਤੇ ਵੱਧ ਤੋਂ ਵੱਧ ਜਿਹੜੀ ਪਬਲਿਕ ਆ ਉਹ ਬੂਟੇ ਲਗਾਵੇ।